ਬਹੁਤ ਨੇ। ਕੋਈ ਦੁਕਾਨ ਤੋਂ ਚੀਜ਼ ਅਸੀਂ ਖਰੀਦਦੇ ਆ, ਉਹ ਕਹਿੰਦਾ ਭਾਈ ਸੌ ਰੁਪਏ ਦੀ ਲੈ ਜਾ, ਕੋਈ ਪਾਬੰਦੀ ਨਹੀਂ, ਇਹਨੂੰ ਕੱਚੀ ਖਾ, ਪੱਕੀ ਖਾ, ਘੱਟ ਖਾ, ਵੱਧ ਖਾ, ਉਹਨੂੰ ਦੁਕਾਨਦਾਰ ਨੂੰ ਕੋਈ ਮਤਲਬ ਨਹੀਂ, ਉਹਨੂੰ ਵੇਚਣ ਨਾਲ ਮਤਲਬ ਹੈ। ਦੁਨੀਆ ਦੀਆਂ ਦੁਕਾਨਾਂ ਤੋਂ ਜਿਹੜੀ ਵਸਤੂ ਮਿਲਦੀ ਉਹਨਾਂ ਨੂੰ ਵੇਚਣ ਨਾਲ ਮਤਲਬ ਹੈ। ਪਰ ਜਿਹੜਾ ਸਤਸੰਗ ਹੈ ਜੀ ਸਾਨੂੰ ਨਾਮ ਮਿਲਦਾ ਹੈ, ਪਹਿਲੀ ਗੱਲ ਤੇ ਨਾਮ ਨੂੰ ਖਰੀਦਣਾ ਹੀ ਬੜਾ ਮੁਸ਼ਕਲ ਹੈ। ਜੇ ਇਹ ਮਿਲ ਜਾਏ ਤੇ ਇਹਦੇ ਲਈ ਇੰਸਟਰਕਸ਼ਨਸ ਬਹੁਤ ਨੇ, ਬੜੀਆਂ ਜ਼ਿਆਦੀਆਂ ਮਹਾਰਾਜ ਦੁਆਰਾ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਵੀ ਇਹ ਤੈਨੂੰ ਕਰਨਾ ਪੈਣਾ, ਇਹ ਚੀਜ਼ ਜਿਹੜੀ ਹੈ ਤੈਨੂੰ ਕਰਨੀ ਪੈਣੀ ਹੈ। ਇਸ ਕਰਕੇ ਗੁਰਬਾਣੀ ਦੇ ਇੱਕ ਇੱਕ ਅੱਖਰ ਦੇ ਗਿਆਨ ਨੂੰ ਪ੍ਰਾਪਤ ਕਰਨਾ ਇੰਨਾ ਆਸਾਨ ਵੀ ਨਹੀਂ ਹੈ ਤੇ ਇੰਨਾ ਔਖਾ ਵੀ ਨਹੀਂ ਹੈ। ਕੋਈ ਇਹ ਵੀ ਨਾ ਸਮਝੇ ਵੀ ਬੜਾ ਹੀ ਔਖਾ, ਰਹਿਣ ਹੀ ਦਿਓ, ਕਿਉਂਕਿ ਕਈ ਵਾਰ ਇੱਦਾਂ ਚੀਜ਼ ਹੁੰਦੀ ਹੈ, ਆਪਾਂ ਕਹਿੰਦੇ ਵੀ ਇਹ ਜਿਹੜੀ ਔਖੀ ਜਿਹੀ ਲੱਗਦੀ ਜਾਂ ਹੋਰ ਕੋਈ ਕਰ ਲਵੇ ਜਾਂ ਰਹਿਣ ਦਿਓ, ਵੀ ਕਾਹਤੋਂ ਰਹਿਣ ਦਿਓ, ਔਖੀ ਕੌਣ ਕਰੇਗਾ, ਉਹ ਵੀ ਸਾਡੇ ਵਰਗਾ ਕੋਈ ਹੋਏਗਾ ਕਰੇਗਾ। ਇਸ ਕਰਕੇ ਔਖੀ ਭਾਵੇਂ ਲਿਖਿਆ ਆਖਣ ਔਖਾ ਸਾਚਾ ਨਾਉ, ਪਰ ਔਖਾ ਜਦੋਂ ਆਪਾਂ ਕਰਾਂਗੇ ਕੋਈ ਕੰਮ ਉਹਦੇ ਵਿੱਚ ਫਾਇਦਾ ਬੜਾ ਹੁੰਦਾ। ਜਿੰਨਾ ਕੰਮ ਔਖਾ ਹੋਏਗਾ ਓਨਾ ਫਾਇਦਾ ਕਰੇਗਾ। ਜਿੰਨੀ ਕਿਸੇ ਕੰਮ ਤੇ ਮਿਹਨਤ ਲੱਗੇਗੀ, ਦਿਮਾਗ ਲੱਗੇਗੀ, ਉਹਦੇ ਵਿੱਚੋਂ ਸਫਲਤਾ।